ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੀਮ ਕਮੇਟੀ ਦੀ ਮੀਟਿੰਗ ਆਖਿਰ ਅੰਤ ਤੱਕ ਆਂਦੇ ਆਂਦੇ ਵੱਡੇ ਫੈਸਲੇ ਸਾਹਮਣੇ ਆ ਗਏ ਔਰ ਉਹਨਾਂ ਫੈਸਲਿਆਂ ਦੇ ਵਿੱਚ ਜਥੇਦਾਰ ਸਾਹਿਬਾਨਾਂ ਦਾ ਨਾਮ ਆ ਗਿਆ। ਹਾਲਾਂਕਿ ਹੁਣ ਤੱਕ ਵਿਚਾਰਿਆ ਜਾ ਰਿਹਾ ਸੀ ਕਿ sgpc ਪ੍ਰਧਾਨ ਨੂੰ ਲੈ ਕੇ ਫੈਸਲਾ ਹੋਵੇਗਾ, ਹੁਣ ਤੱਕ ਵਿਚਾਰਿਆ ਜਾ ਰਿਹਾ ਸੀ ਕਿ ਚਰਚਾਵਾਂ sgpc ਪ੍ਰਧਾਨ ਬਾਰੇ ਹੋਣਗੀਆਂ, ਉਹਨਾਂ ਦੇ ਅਸਤੀਫੇ ਬਾਰੇ ਹੋਣਗੀਆਂ, ਪਰ ਆਖਿਰ ਨੂੰ ਜਦੋਂ ਜਸਵੰਤ ਸਿੰਘ ਪੜੈਨ ਨੇ ਆ ਕੇ ਵੱਡੇ ਦਾਅਵੇ ਕੀਤੇ, ਉਹਨਾਂ ਦਾਅਵਿਆਂ ਦੇ ਵਿੱਚ ਨਾਮ ਜਥੇਦਾਰਾਂ ਦਾ ਆ ਗਿਆ। ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਨਾਮ ਆ ਗਿਆ, ਜਥੇਦਾਰ ਗਿਆਨੀ ਸੁਲਤਾਨ ਸਿੰਘ ਦਾ ਨਾਮ ਆ ਗਿਆ ਔਰ ਗੱਲਾਂ ਇਹ ਚੱਲ ਪਈਆਂ ਕਿ ਜਥੇਦਾਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਜਥੇਦਾਰੀ ਤੋਂ। ਹਾਲਾਂਕਿ ਉਹਨਾਂ ਨੂੰ ਹੈੱਡ ਗ੍ਰੰਥੀ ਦਾ ਜਿਹੜਾ ਚਾਰਜ ਆ ਉਹਨਾਂ ਦੇ ਕੋਲ ਹੀ ਮੌਜੂਦ ਹੈ, ਜਦਕਿ ਦੂਜੇ ਪਾਸੇ ਗਿਆਨੀ ਸੁਲਤਾਨ ਸਿੰਘ ਨੂੰ ਲੈ ਕੇ ਆਲਰੇਡੀ ਚਰਚਾਵਾਂ ਚੱਲਦੀਆਂ ਪਈਆਂ ਸੀ ਔਰ ਉਹ ਚਰਚਾਵਾਂ ਹੁਣ ਵਿਰਾਮ ਹੋਈਆਂ ਜਦੋਂ ਆਖਿਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਇਹ ਘੁੰਮ ਕੇ ਕਹਾਣੀ ਕਿੱਥੇ ਤੱਕ ਕਿੱਦਾਂ ਪਹੁੰਚ ਗਈ, ਇਹਦੇ ਪਿੱਛੇ ਸਾਰਾ ਮਾਜਰਾ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਅਚਾਨਕ ਇਹ ਮਾਮਲਾ, ਅੱਜ ਚਰਚਾਵਾਂ ਐਵੇਂ ਹੀ ਸੀਗੀਆਂ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਬਾਰੇ ਚਰਚਾ ਹੋਵੇਗੀ ਜਾਂ ਇਹ ਫੈਸਲਾ ਹੋਵੇਗਾ ਉਹਨਾਂ ਦੇ ਅਸਤੀਫੇ ਦਾ। ਅਸਤੀਫੇ ਤੇ ਫੈਸਲਾ ਤਾਂ ਹੋਇਆ ਨਹੀਂ, ਪਰ ਜਥੇਦਾਰਾਂ ਨੂੰ ਸੇਵਾ ਮੁਕਤ ਕਰ ਦਿੱਤਾ, ਇਹ ਕੀ ਕਹਾਣੀ ਬਣ ਗਈ ਸਾਰੀ?
ਨਹੀਂ ਦੇਖੋ, ਜਿਸ ਦਿਨ ਸਿੰਘ ਸਾਹਿਬ ਨੇ ਇਹ ਕਿਹਾ ਸੀ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਆਰੰਭ ਕਰੇ ਔਰ ਅਗਲੇ ਦਿਨਾਂ ਦੇ ਵਿੱਚ ਜਿਹੜੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਏਗੀ ਉਹਦੇ ਵਿੱਚ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਨੂੰ ਕੋਆਰਡੀਨੇਟਰ ਲਾ ਦਿੱਤਾ ਜਾਏਗਾ। ਉਸੇ ਦਿਨ ਹੀ ਫੈਸਲਾ ਹੋ ਗਿਆ ਸੀ ਵੀ ਗਿਆਨੀ ਰਘਬੀਰ ਸਿੰਘ ਜੀ ਨੂੰ ਉਸ ਮੀਟਿੰਗ ਦੇ ਹੋਣ ਤੋਂ ਪਹਿਲਾਂ ਪਹਿਲਾਂ ਸੇਵਾ ਮੁਕਤ ਕਰ ਦਿੱਤਾ ਜਾਏਗਾ। ਸੋ ਇਹ ਸਪਸ਼ਟ ਸੀ ਉਸੇ ਦਿਨ। ਅਸੀਂ ਇਸੇ ਕਰਕੇ ਅਕਾਲ ਤਖਤ ਸਾਹਿਬ ਜਾ ਕੇ ਕਾਹਲੀ ਕੀਤੀ ਸੀ ਵੀ ਇਹ ਮੀਟਿੰਗ ਛੇਤੀ ਬੁਲਾ ਕੇ ਜਿਹੜਾ ਫੈਸਲਾ ਕਰਨਾ ਕਰ ਲਓ, ਕਿਉਂਕਿ ਇਸ ਤੋਂ ਬਾਅਦ ਜਿਹੜੇ ਉਹਨਾਂ ਦੀ ਜਗ੍ਹਾ ਤੇ ਬੰਦੇ ਰਿਪਲੇਸ ਕੀਤੇ ਜਾਣਗੇ ਉਹ ਸਾਰੇ ਤਰੀਕੇ ਨਾਲ ਉਹਨਾਂ ਦੇ ਸਾਰੇ, ਜਿਵੇਂ ਕਹਿੰਦੇ ਨਾ ਵੀ ਬਾਡੀ ਟੈਸਟ ਕੀਤੇ ਜਾਣਗੇ ਵੀ ਕਿਤੇ ਉਹਨਾਂ ਦੇ ਅੰਦਰ ਮਾੜੀ ਮੋਟੀ ਕੋਈ ਪੰਥ ਪ੍ਰਸਤੀ, ਕੋਈ ਅਣਖ ਜਾਂ ਬਾਦਲਾਂ ਦੇ ਪ੍ਰਤੀ ਕੋਈ ਵਫਾਦਾਰੀ ਦੀ ਘਾਟ ਨਾ ਹੋਵੇ। ਸੋ ਹੁਣ ਜਿਹੜੇ ਜਥੇਦਾਰ ਲਾਏ ਗਏ ਨੇ ਉਹ ਸਾਰੀ ਬਾਡੀ ਸਕੈਨਿੰਗ ਤੇ ਬਲੱਡ ਟੈਸਟ ਕਰਵਾ ਕੇ ਲਿਆਂਦੇ ਗਏ ਨੇ ਔਰ ਖਾਸ ਤੌਰ ਤੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਵੀ ਇਹ ਹੁਣ ਬੜੀ ਜਲਦ ਇਹ ਹੁਕਮਨਾਮਾ ਕਰਨਗੇ ਰਿਵਿਊ ਕਰਕੇ ਵੀ ਜਿਹੜੀ 2 ਦਸੰਬਰ ਦੇ ਹੁਕਮਨਾਮੇ ਦੇ ਪ੍ਰਤੀ ਜਿਹੜੀ ਸੇਵਾ ਸੀ ਉਹ ਦੋਸ਼ੀਆਂ ਨੇ ਜਿਹੜੀ ਉਹਦੀ ਖਤਮ ਹੋ ਚੁੱਕੀ ਹੈ ਔਰ ਜਿਹੜੀ ਭਰਤੀ ਵਰਕਿੰਗ ਕਮੇਟੀ ਨੇ ਕੀਤੀ ਹੈ ਉਹੀ ਮਨਜ਼ੂਰ ਕੀਤੀ ਜਾਵੇ। ਦੇਖੋ, ਉਹਨਾਂ ਨੂੰ ਜਿਹੜਾ ਚੈਲੰਜ ਲੱਗ ਰਿਹਾ ਨਾ ਸੁਖਬੀਰ ਬਾਦਲ ਦੀ ਜੁੰਡਲੀ ਨੂੰ, ਉਹਨਾਂ ਨੂੰ ਲੱਗਦਾ ਵੀ ਜੇ ਭਰਤੀ ਨੂੰ, ਆਪਾਂ ਕੱਲ ਵੀ ਗੱਲ ਕੀਤੀ ਸੀ, ਜੇ ਭਰਤੀ ਨੂੰ ਰਿਸਪਾਂਸ ਮਿਲ ਗਿਆ ਤੇ ਉਹ ਜਿਹੜਾ ਨਵਾਂ ਉਹਦੇ ਵਿੱਚੋਂ ਲੀਡਰਸ਼ਿਪ ਨਿਕਲੇਗੀ ਉਹ ਇਹਨਾਂ ਨੂੰ ਰਿਪਲੇਸ ਕਰ ਦੇਗੀ ਪੋਲੀਟੀਕਲ ਸਿਸਟਮ ਚੋਂ। ਇਹ ਇੱਕ ਰਾਜਨੀਤਿਕ ਕ੍ਰਾਈਸਿਸ ਸੀ। ਉਸ ਕ੍ਰਾਈਸਿਸ ਦੇ ਤੋਂ ਬਚਣ ਲਈ ਇਹਨਾਂ ਨੇ ਇਹਨੂੰ ਧਾਰਮਿਕ ਕ੍ਰਾਈਸਿਸ ਬਣਾ ਦਿੱਤਾ।
ਸੀ ਸਿਰਫ, ਤੇ ਪੋਲੀਟੀਕਲ ਕ੍ਰਾਈਸਿਸ ਦੇ ਵਿੱਚੋਂ ਨਿਕਲਣ ਲਈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿਹੜੀ 2 ਦਸੰਬਰ ਨੂੰ ਮੁੜ ਵਕਾਰ ਬਹਾਲੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ, ਜਥੇਦਾਰਾਂ ਦੀ, ਅਹੁਦੇ ਦੀ ਹੋਈ ਸੀ, ਉਹ ਮਿੱਟੀ 'ਚ ਰੁਲਦੀ ਹੈ ਤੇ ਰੁਲੇ, ਪਰ ਸਾਡੀ ਸਿਆਸਤ ਬਚਣੀ ਚਾਹੀਦੀ ਹੈ। ਸੋ ਅੱਜ ਉਹਨਾਂ ਨੇ ਉਹ ਸਾਬਤ ਕਰ ਦਿੱਤਾ, ਜਿਹੜਾ ਪ੍ਰਦੀਪ ਕਲੇਰ, ਜਿਹੜਾ ਕਿ ਬਰਗਾੜੀ ਦਾ ਦੋਸ਼ੀ ਸੀ, ਉਹਨੇ ਜਿਹੜਾ ਦਾਅਵਾ ਕੀਤਾ ਸੀ ਵੀ ਸੁਖਬੀਰ ਨੇ ਮੈਨੂੰ ਮੂੰਹ ਤੇ ਕਿਹਾ ਸੀ ਵੀ ਜਿਵੇਂ ਤੁਹਾਡੇ ਸਿਸਟਮ ਦਾ ਬਾਬਾ ਰਾਮ ਰਹੀਮ ਹੈ, ਏਦਾਂ ਹੀ ਸਿੱਖਾਂ ਵਾਲੇ ਸਿਸਟਮ ਦਾ ਬਾਬਾ ਮੈਂ ਆ। ਸੋ ਇਹਨਾਂ ਨੇ ਇਸ ਐਕਸ਼ਨ ਦੇ ਨਾਲ ਅੰਤਰਿਮ ਕਮੇਟੀ ਨੇ ਸਾਬਤ ਕਰ ਦਿੱਤਾ ਕਿ ਇਹਨਾਂ ਦੀ ਨਿਗਾਹ ਦੇ ਵਿੱਚ, ਇਹਨਾਂ ਦੇ ਨਜ਼ਰੀਏ ਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਸੁਪਰੀਮ ਅਹੁਦਾ, ਸੁਪਰੀਮ ਤਾਕਤ ਤੇ ਸਰਵ ਸ਼੍ਰੇਸ਼ਟ ਜਿਹੜਾ ਹੈ ਉਹ ਬਾਦਲ ਪਰਿਵਾਰ।
ਯਾਨੀ ਕਿ ਜਿਹੜੀ 18 ਤਰੀਕ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਸੀ, ਕੀ ਇਹ ਉਸ ਭਰਤੀ ਪ੍ਰਕਿਰਿਆ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਸਮਝੀ ਜਾ ਸਕਦੀ ਹੈ ਭਾਈ ਸਾਹਿਬ?
ਨਹੀਂ, ਉਹ ਤਾਂ ਇਹ ਹੈ ਵੀ ਉਹ ਭਰਤੀ ਸ਼ੁਰੂ ਹੀ ਨਾ ਹੋ ਸਕੇ, ਕਿਉਂਕਿ ਇਹਨਾਂ ਨੂੰ ਅੰਦਾਜ਼ਾ ਹੈ ਵੀ ਇਹਨਾਂ ਨੇ ਦੇਖੋ ਪਿੰਡਾਂ 'ਚ ਇਹ ਗਏ ਨਹੀਂ, ਭਰਤੀ ਸਾਰੀ ਬੋਗਸ ਕੀਤੀ ਇਹਨਾਂ ਨੇ ਦਫ਼ਤਰਾਂ 'ਚ ਬੈਠ ਕੇ, ਠੀਕ ਹੈ। ਤੇ ਉਹਨਾਂ ਨੂੰ ਇਹ ਸੀ ਵੀ ਇਹ ਜੇ 7 ਮੈਂਬਰੀ ਕਮੇਟੀ ਨੇ ਪਹੁੰਚ ਕੀਤੀ ਪਿੰਡਾਂ ਦੇ ਵਿੱਚ, ਵਰਕਰ ਇਹਨਾਂ ਦੇ ਨਾਲ ਤੁਰ ਪਏਗਾ ਤੇ ਇਹ ਦਫ਼ਤਰ ਹੀ ਬੈਠੇ ਰਹਿ ਜਾਣਗੇ, ਥੱਲਿਓਂ ਜ਼ਮੀਨ ਖਿਸਕ ਜਾਏਗੀ। ਫਿਰ ਇਹਨਾਂ ਕੋਲ ਚੋਣ ਨਿਸ਼ਾਨ ਤੇ ਦਫ਼ਤਰ ਰਹਿੰਦਾ ਤੇ ਰਵੇ, ਜਦੋਂ ਲੋਕ ਨਾਲ ਤੁਰ ਪੈਣਗੇ ਉਹਦੇ ਚੋਂ ਨਵਾਂ ਅਕਾਲੀ ਦਲ ਜਿਹੜਾ ਹੋਂਦ ਚ ਆ ਜਾਣਾ ਸੀ। ਸੋ ਇਹਨਾਂ ਲਈ ਇਹ ਬਹੁਤ ਵੱਡਾ ਖਤਰਾ ਸੀ ਔਰ ਉਸ ਖਤਰੇ ਦਾ ਜਿਹੜਾ ਆਧਾਰ ਸੀ ਉਹ 2 ਦਸੰਬਰ ਦਾ ਹੁਕਮਨਾਮਾ ਸੀ, ਜਿੱਥੋਂ ਇਹ ਸਾਰੀ ਗੱਲ ਤੁਰ ਰਹੀ ਸੀ। ਤੋ ਇਹਨਾਂ ਨੇ ਉਹਨੂੰ ਜਿਵੇਂ ਆਪਾਂ ਸ਼ੁੱਧ ਪੰਜਾਬੀ ਚ ਕਹਿੰਦੇ ਵੀ ਫਾਹਾ ਵੱਢਣ ਵਾਲੀ ਗੱਲ ਕੀਤੀ ਵੀ ਜੜ੍ਹੋਂ ਹੀ ਵੱਢ ਦਈਏ, ਹੁਕਮਨਾਮਾ ਹੀ ਨਹੀਂ ਰਹੇਗਾ ਤੇ 7 ਮੈਂਬਰੀ ਕਮੇਟੀ ਵੀ ਐਗਜ਼ਿਸਟ ਨਹੀਂ ਕਰੇਗੀ, ਤੇ ਜੇ 7 ਮੈਂਬਰੀ ਕਮੇਟੀ ਐਗਜ਼ਿਸਟ ਨਹੀਂ ਕਰੇਗੀ ਤੇ ਭਰਤੀ ਨਹੀਂ ਹੋਏਗੀ, ਤੇ ਜੇ ਭਰਤੀ ਨਹੀਂ ਹੋਏਗੀ ਤੇ ਨਵਾਂ ਕੋਈ ਅਕਾਲੀ ਦਲ ਜਿਹੜਾ ਇਹਨਾਂ ਦੇ ਆਲਟਰਨੇਟ ਦੇ ਤੌਰ ਤੇ ਖੜਾ ਨਹੀਂ ਹੋ ਸਕੇਗਾ।
ਪਰ ਕੀ ਹੁਣ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਆ ਉਹ ਕੈਂਸਲ ਵੀ ਕਰਵਾਇਆ ਜਾਵੇਗਾ? ਇਹ ਬਹੁਤ ਜ਼ਰੂਰੀ ਸਟੇਟਮੈਂਟ ਹੋ ਸਕਦੀ ਹੈ, ਕਿਉਂਕਿ 2 ਦਸੰਬਰ ਵਾਲਾ ਫੈਸਲਾ ਜਿਹੜਾ ਸੀ ਉਹ ਬਹੁਤ ਮਹੱਤਵਪੂਰਨ ਸੀ ਔਰ ਹੁਣ ਅਚਾਨਕ ਜਥੇਦਾਰਾਂ ਨੂੰ ਬਦਲ ਦੇਣਾ ਜਾਂ ਉਹਨਾਂ ਨੂੰ ਸੇਵਾ ਮੁਕਤ ਕਰ ਦੇਣਾ, ਤੁਹਾਨੂੰ ਇਹ ਲੱਗਦਾ ਕਿ 2 ਦਸੰਬਰ ਵਾਲਾ ਫੈਸਲਾ ਹੁਣ ਬਦਲਿਆ ਜਾ ਸਕਦਾ ਹੈ?
ਦੇਖੋ, ਇਸ ਕਮਿਟਮੈਂਟ ਦੇ ਵਿੱਚੋਂ ਹੀ ਇਹ ਨਵੇਂ ਜਥੇਦਾਰ ਨਿਕਲੇ ਨੇ। ਇਹਨਾਂ ਨੂੰ ਪੰਥ ਨੇ ਧੇਲਾ ਪਰਸੈਂਟ ਵੀ ਜਿਹਨੂੰ ਕਹਿੰਦੇ ਆ ਨਾ ਵੀ 0.25% ਵੀ ਸੰਗਤ ਨੇ ਪ੍ਰਵਾਨ ਨਹੀਂ ਕਰਨਾ।
ਅੱਛਾ।
ਔਰ ਖਾਸ ਤੌਰ ਤੇ ਜਿਹੜਾ ਬੰਦਾ ਅਕਾਲ ਤਖਤ ਦਾ ਜਥੇਦਾਰ ਹੁਣ ਲਾਇਆ ਗਿਆ ਜਾਂ ਥੋਪਿਆ ਗਿਆ, ਜਿਹਦੇ ਨਾਲ ਇਹ ਅਹੁਦਾ ਥੋਪਿਆ ਗਿਆ, ਦੇਖੋ ਅਹੁਦੇ ਬੰਦਿਆਂ ਦੀ ਕ੍ਰੈਡੀਬਿਲਟੀ ਦੇ ਨਾਲ ਹੁੰਦੇ ਨੇ, ਹਨਾ।
ਜੀ।
ਜੇ ਬੰਦੇ ਦੀ ਕ੍ਰੈਡੀਬਿਲਟੀ ਨਹੀਂ ਤਾਂ ਉਹਨੂੰ ਭਾਵੇਂ ਤੁਸੀਂ ਮੁੱਖ ਮੰਤਰੀ ਬਣਾ ਦਿਓ, ਲੋਕ ਉਹਨੂੰ ਮੂੰਹ ਨਹੀਂ ਲਾਉਂਦੇ, ਹਨਾ। ਸੋ ਇਹ ਅਹੁਦਿਆਂ ਦੀ ਤਾਕਤ ਬੰਦਿਆਂ ਦੀ ਭਰੋਸੇਯੋਗਤਾ ਨਾਲ ਹੈ, ਉਹਨਾਂ ਦੀ ਸਿਧਾਂਤਾਂ ਦੇ ਉੱਤੇ ਸਪਸ਼ਟਤਾ ਨਾਲ ਹੈ ਤੇ ਪੰਥ ਨਾਲ ਕਮਿਟਮੈਂਟ ਦੇ ਨਾਲ ਹੈ। ਜਿਹੜਾ ਬੰਦਾ ਹੁਣ ਜਥੇਦਾਰ ਲਾਇਆ ਗਿਆ, ਤੁਸੀਂ ਮੀਡੀਆ ਤੋਂ ਆਉਂਦੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਉਸ ਬੰਦੇ ਦੀਆਂ ਪਿਛਲੀਆਂ 3 ਮਹੀਨੇ ਦੀਆਂ ਗਤੀਵਿਧੀਆਂ, ਖਾਸ ਤੌਰ ਤੇ YouTube ਤੇ ਬੈਠ ਕੇ ਜਿਹੜਾ ਉਹਨੇ ਚੈਨਲਾਂ ਤੇ ਬੈਠ ਕੇ ਸੁਖਬੀਰ ਬਾਦਲ ਨੂੰ ਡਿਫੈਂਡ ਕੀਤਾ, ਤੁਸੀਂ ਦੇਖੋ ਇੱਕ ਬੰਦਾ ਜਿਹੜਾ ਹੁਣ ਤੋਂ ਕੁਝ ਮਹੀਨੇ ਪਹਿਲਾਂ ਤੱਕ ਜਾਂ ਕੱਲ੍ਹ ਤੱਕ ਪਬਲਿਕਲੀ ਸੁਖਬੀਰ ਬਾਦਲ ਨੂੰ ਡਿਫੈਂਡ ਕਰ ਰਿਹਾ ਔਰ 2 ਦਸੰਬਰ ਦੇ ਹੁਕਮਨਾਮੇ ਨੂੰ ਗਲਤ ਠਹਿਰਾ ਰਿਹਾ, ਉਹ ਬੰਦਾ ਜੇ ਅਕਾਲ ਤਖਤ ਦਾ ਜਥੇਦਾਰ ਲਾ ਦੋਗੇ ਤੇ ਤੁਸੀਂ ਉਹ ਤੋਂ ਕੀ ਉਮੀਦ ਕਰੋਗੇ?
ਗਿਆਨੀ ਕੁਲਦੀਪ ਸਿੰਘ।
ਤੁਹਾਨੂੰ ਪਬਲਿਕ ਸਟੇਟਮੈਂਟ ਜਿਹੜੀਆਂ ਆ ਕੁਲਦੀਪ ਸਿੰਘ ਗੜਗੱਜ ਦੀਆਂ ਮਿਲ ਜਾਣਗੀਆਂ।
ਭਾਈ ਸਾਹਿਬ,
ਔਰ ਪਿਛਲੇ 6 ਮਹੀਨਿਆਂ ਤੋਂ ਲਗਭਗ 2 ਦਸੰਬਰ ਤੋਂ ਪਹਿਲਾਂ ਵੀ, ਤਨਖਾਹੀਆ ਘੋਸ਼ਿਤ ਹੋਣ ਤੋਂ ਪਹਿਲਾਂ ਤੱਕ ਵੀ ਕੁਲਦੀਪ ਸਿੰਘ ਗੜਗੱਜ ਇੱਕ ਇਹੋ ਜਿਹਾ ਵਿਅਕਤੀ ਸੀ ਜਿਹੜਾ ਪੰਜਾਬ ਦੇ ਵਿੱਚ ਅਲੱਗ-ਅਲੱਗ ਲੋਕਾਂ ਨੂੰ ਇਸ ਕਰਕੇ ਮਿਲ ਰਿਹਾ ਸੀ ਜਾ ਕੇ ਪਰਸਨਲੀ ਵੀ ਤੁਸੀਂ ਸੁਖਬੀਰ ਬਾਦਲ ਨੂੰ ਰਿਵਾਈਵ ਕਿਵੇਂ ਕਰ ਸਕਦੇ ਹੋ, ਸਰਵਾਈਵ ਕਿਵੇਂ ਕਰੇ, ਉਹਦੇ ਬਾਰੇ ਆਪਣੇ ਸੁਝਾਅ ਦਿਓ। ਤੇ ਜਿਹੜਾ ਬੰਦਾ ਕੱਲ੍ਹ ਤੱਕ ਸੁਖਬੀਰ ਬਾਦਲ ਲਈ ਮੁਲਾਜ਼ਮ ਬਣ ਕੇ ਲੋਕਾਂ ਕੋਲ ਰਾਏ ਲੈ ਰਿਹਾ ਸੀ ਵੀ ਅਸੀਂ ਸੁਖਬੀਰ ਬਾਦਲ ਨੂੰ ਪੋਲੀਟੀਕਲੀ ਕਿਵੇਂ ਸਟੈਂਡ ਕਰ ਸਕਦੇ ਹਾਂ, ਇਹੋ ਜਿਹਾ ਬੰਦੇ ਨੂੰ ਜੇ ਤੁਸੀਂ ਅੱਜ ਅਕਾਲ ਤਖਤ ਦਾ ਜਥੇਦਾਰ ਬਣਾ ਕੇ ਸਾਡੇ ਤੇ ਥੋਪ ਦੋਗੇ ਤਾਂ ਸਿਰਫ ਉਹ ਸਕੱਤਰੇਤ ਦੇ ਵਿੱਚ ਬੈਠਾ ਹੋਇਆ ਇੱਕ ਮੁਲਾਜ਼ਮ ਬਣ ਕੇ ਰਹਿ ਜਾਏਗਾ। ਜਥੇਦਾਰ ਉਹੀ ਹੁੰਦਾ ਜਿਹੜਾ ਕੌਮ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੇ, ਉਹਨਾਂ ਦਾ ਦਿਲ ਜਿੱਤੇ। ਔਰ ਜੇ ਤੁਸੀਂ ਕਹੋ ਵੀ ਹਰ ਸਕੱਤਰੇਤ 'ਚ ਬੈਠਣ ਵਾਲਾ ਬੰਦਾ ਜਥੇਦਾਰ ਪ੍ਰਵਾਨ ਹੋ ਜਾਏਗਾ, ਫਿਰ ਤਾਂ ਇਸ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਨੂੰ ਵੀ ਕੌਮ ਨੇ ਪ੍ਰਵਾਨ ਕਰ ਲੈਣਾ ਸੀ। ਸੋ ਮੈਨੂੰ ਲੱਗਦਾ ਵੀ ਇਹਨਾਂ ਨੇ ਗੁਰਬਚਨ ਸਿੰਘ ਪਾਰਟ 2 ਸ਼ੁਰੂ ਕੀਤਾ, ਇਹ ਸਿਰਫ ਤੇ ਸਿਰਫ ਇੱਕ ਸਕੱਤਰੇਤ ਦਾ, ਅਕਾਲ ਤਖਤ ਸਾਹਿਬ ਸਕੱਤਰੇਤ ਦਾ ਮੁਲਾਜ਼ਮ ਬਣੇਗਾ, ਇਸ ਤੋਂ ਵੱਧ ਕੇ ਕੁਝ ਨਹੀਂ।
ਭਾਈ ਸਾਹਿਬ, ਸੀਨੀਅਰ ਪੱਤਰਕਾਰ ਇਹ ਵੀ ਦਾਅਵਾ ਕਰ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਮੀਟਿੰਗਸ ਵੀ ਲੰਘੇ ਦਿਨੀਂ ਹੋਈਆਂ ਨੇ, ਤੇ ਕੀ ਉਹਨਾਂ ਮੀਟਿੰਗਸ ਨੂੰ ਵੀ ਇਸ ਫੈਸਲੇ ਦੇ ਨਾਲ ਜੋੜਿਆ ਜਾ ਸਕਦਾ ਹੈ?
ਨਹੀਂ, ਦੇਖੋ ਅਲਟੀਮੇਟਲੀ ਤਾਂ ਇਹ ਆ ਵੀ ਉਹਨਾਂ ਨੂੰ ਉਹ ਕੋਈ ਦੇਖੋ ਇਸ ਤੋਂ 6 ਮਹੀਨੇ ਪਹਿਲਾਂ ਤੱਕ ਤਾਂ ਉਹ ਰਾਹ ਲੱਭ ਰਹੇ ਸੀ ਵੀ ਅਸੀਂ ਰਿਵਾਈਵ ਕਿਵੇਂ ਕਰੀਏ, ਠੀਕ ਹੈ ਜੀ। ਹੁਣ ਰਿਵਾਈਵਲ ਦਾ ਇਸ਼ੂ ਖਤਮ ਹੋ ਗਿਆ, ਹੁਣ ਸਰਵਾਈਵਲ ਦਾ ਬਚ ਗਿਆ। ਉਹਨਾਂ ਨੂੰ ਇਹ ਹੈ ਵੀ ਇਹ ਧੜਾ ਬਚ ਜੇ। ਇਹ ਅਕਾਲੀ ਦਲ ਨੂੰ ਆਪਦੀ ਨਿੱਜੀ ਪ੍ਰਾਈਵੇਟ ਲਿਮਟਿਡ ਕੰਪਨੀ ਸਮਝਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਇਸ ਫਰਮ ਦੇ ਵਿੱਚ ਸਾਡੇ ਪਰਿਵਾਰ ਨੇ ਇਨਵੈਸਟ ਕੀਤਾ, ਸਾਡੇ ਐਸੈਟਸ ਲੱਗੇ ਹੋਏ ਨੇ ਔਰ ਜਿਹੜੇ ਐਸੈਟਸ ਨੇ ਸਾਡਾ ਇਹਦੇ ਤੇ ਜ਼ਗੀਰਦਾਰੀ ਦੇ ਤੌਰ ਤੇ ਵਿਰਾਸਤੀ ਹੱਕ ਹੈ ਪਿਓ ਤੋਂ ਅੱਗੇ ਪੁੱਤ ਦਾ, ਤੇ ਗਾਂਹ ਸਾਡੇ ਅੱਗੇ ਪੁੱਤ ਦਾ ਵੀ ਉਹਦੇ ਤੇ ਹੱਕ ਹੈ। ਤਾਂ ਉਹਨਾਂ ਲਈ ਜਿਹੜਾ ਅਕਾਲੀ ਦਲ ਦਾ ਦਫ਼ਤਰ, ਸਿੰਬਲ ਤੇ ਅਕਾਲੀ ਦਲ ਦਾ ਢਾਂਚਾ ਉਹਨਾਂ ਲਈ ਵਿਰਾਸਤ ਇੱਕ ਨਿੱਜੀ ਵਿਰਾਸਤ ਹੈ। ਇਹੀ ਇੱਕ ਫਰਕ ਹੈ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੇ ਇਹਨੂੰ ਪੰਥ ਦੀ ਵਿਰਾਸਤ ਸਮਝਿਆ ਜਿਹੜੀ ਕਿ ਐਕਚੁਅਲੀ ਹੈ ਸੀ, ਤੇ ਉਹਨਾਂ ਨੂੰ ਲੱਗਦਾ ਵੀ ਇਹ ਸਾਡੀ ਪ੍ਰਾਈਵੇਟ ਲਿਮਟਿਡ ਫਰਮ ਹੈ ਤੇ ਜਿਹੜਾ ਥੱਲੇ ਵਾਲਾ ਵਰਕਰ ਹੈ ਸਾਡਾ ਮੁਲਾਜ਼ਮ ਹੈ, ਸਾਡਾ ਸਟਾਫ ਹੈ। ਸੋ ਇਹ ਲੜਾਈ ਤਾਂ ਹੁਣ ਇਸ ਗੱਲ ਦੀ ਹੈ ਵੀ ਪੰਥ ਨੇ ਇਹ ਵਿਰਾਸਤ ਤੇ ਆਪਣਾ ਹੱਕ ਜਤਾਉਣਾ ਕਿ ਨਹੀਂ ਜਤਾਉਣਾ ਔਰ ਇਹਦੇ ਤੇ ਹੋਇਆ ਕਬਜ਼ਾ ਛਡਾਉਣਾ ਕਿ ਨਹੀਂ ਛਡਾਉਣਾ, ਇਹ ਹੁਣ ਪੰਥ ਤੇ ਆ। ਜੇ ਪੰਥ ਚਾਹਵੇ ਤੇ ਇਹ ਤੋਂ ਕਬਜ਼ਾ ਵੀ ਛਡਾ ਸਕਦੀ ਹੈ, ਨਹੀਂ ਤੇ ਅਕਾਲ ਤਖਤ ਸਾਹਿਬ ਤੇ ਪੰਥ ਇਸ ਕਪੈਸਿਟੀ 'ਚ ਹੈ ਵੀ ਇਹੋ ਜਿਹੇ 100 ਅਕਾਲੀ ਦਲ ਹੋਰ ਖੜੇ ਕਰ ਸਕਦਾ।
ਭਾਈ ਸਾਹਿਬ, ਜੇ ਆਪਾਂ 7 ਮੈਂਬਰੀ ਕਮੇਟੀ ਦੀ ਗੱਲ ਕਰ ਲਈਏ, ਤੁਸੀਂ ਕਿਹਾ ਕਿ ਹੋ ਸਕਦਾ ਕਿ ਇਸੇ ਲੀਹੀ ਦੇ ਉੱਤੇ ਇਹ ਵੱਡਾ ਫੇਰ ਬਦਲ ਹੋਇਆ ਹੋਵੇ ਕਿ ਇਹ ਫੈਸਲਾ ਜਿਹੜਾ ਰੱਦ ਹੋਣਾ ਚਾਹੀਦਾ, ਤੇ ਜੇ ਰੱਦ ਹੋਣਾ ਵੀ ਹੋਇਆ ਤੇ 7 ਮੈਂਬਰੀ ਕਮੇਟੀ ਕਿਵੇਂ ਇੱਕ ਪਾਸੇ ਕੀਤੀ ਜਾ ਸਕਦੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਆਉਂਦੇ ਸਮੇਂ 'ਚ ਕੀ ਹੋਣ ਵਾਲਾ 7 ਮੈਂਬਰੀ ਕਮੇਟੀ ਨਾਲ?
ਦੇਖੋ, ਮੈਨੂੰ ਨਹੀਂ ਲੱਗਦਾ ਹੁਣ ਉਹ ਇਰੈਲੇਵੈਂਟ ਹੋ ਪਾਣਗੇ। ਉਹਨਾਂ ਸਿਰ ਜਿਹੜੀ ਦੇਖੋ ਫੈਸਲਾ ਕਿਹਦੀ ਇੰਪੋਰਟੈਂਸ ਹੁੰਦੀ ਹੈ, ਫੈਸਲੇ ਦੋ ਹੋਏ ਨੇ। 2015 ਦੇ ਵਿੱਚ ਵੀ ਸੌਦਾ ਸਾਧ ਨੂੰ ਮਾਫੀ ਦੇਣ ਦਾ ਫੈਸਲਾ ਹੋਇਆ ਸੀ। ਜੇ ਫੈਸਲਾ ਇਲਾਹੀ ਹੁਕਮ ਹੈ ਤਾਂ ਕੀ ਕੌਮ ਨੇ ਪ੍ਰਵਾਨ ਕਰ ਲਿਆ ਸੀ? ਉਹੀ ਜਥੇਦਾਰ ਜਿਹਨੇ ਫੈਸਲੇ ਸੁਣਾਏ ਸੀ ਉਹ ਕਿੰਨੇ ਮਹੀਨਿਆਂ ਤੱਕ ਆਪਣੇ ਘਰੋਂ ਨਹੀਂ ਸੀ ਨਿਕਲ ਪਾਇਆ।
ਜਿਹੜਾ 7 ਮੈਂਬਰੀ ਕਮੇਟੀ ਵਾਲਾ ਫੈਸਲਾ ਉਹਨੂੰ ਪੰਥ ਨੇ ਪ੍ਰਵਾਨ ਕੀਤਾ ਹੋਇਆ, ਇਸ ਕਰਕੇ ਉਹਦੀ ਇੰਪੋਰਟੈਂਸ ਹੈ। ਜਿਹੜਾ ਹੁਣ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਫੈਸਲਾ ਸੁਣਾਉਣਾ ਹੈ ਥੋੜੇ ਦਿਨਾਂ ਤੱਕ ਵੀ ਇਹ ਪਹਿਲੀ ਭਰਤੀ ਨੂੰ ਹੀ ਮਾਨਤਾ ਦਿੱਤੀ ਜਾਂਦੀ ਹੈ, ਉਹਨੂੰ ਕੌਮ ਨੇ ਠੀਕ ਉਸੇ ਤਰ੍ਹਾਂ ਜਿਵੇਂ ਗੁਰਬਚਨ ਸਿੰਘ ਹੋਣਾਂ ਵਾਲਾ ਫੈਸਲਾ ਨਹੀਂ ਪ੍ਰਵਾਨ ਹੋਇਆ ਸੀ, ਇਹ ਵੀ ਫੈਸਲਾ ਜਿਹੜਾ ਹਾਲੇ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਸੁਣਾਉਣਾ ਹੈ, ਜਿਹੜੀ ਕਮਿਟਮੈਂਟ ਲੈ ਕੇ ਉਹ ਇਸ ਅਹੁਦੇ ਤੱਕ ਪਹੁੰਚੇ ਨੇ ਔਰ ਜਿਸ ਚਾਪਲੂਸੀ ਦੇ ਨਾਲ ਔਰ ਜਿਸ ਗਿਰਾਵਟ ਦੇ ਨਾਲ ਤੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਜਥੇਦਾਰ ਬਣ ਕੇ ਆਏ ਨੇ, ਮੈਂ ਫਿਰ ਇਹ ਕਹਿ ਰਿਹਾ ਵੀ ਇੱਕ ਸਕੱਤਰਤ ਦੇ ਮੁਲਾਜ਼ਮ ਤੋਂ ਵੱਧ ਕੇ ਉਹ ਕੋਈ ਰੋਲ ਜਿਹੜਾ ਉਹ ਨਹੀਂ ਨਿਭਾ ਪਾਣਗੇ। ਜਿਹੜਾ ਜੇ ਗਿਆਨੀ ਗੁਰਬਚਨ ਸਿੰਘ ਹੋਣਾਂ ਦਾ ਫੈਸਲਾ ਕੌਮ ਨੇ ਨਹੀਂ ਸੀ ਪ੍ਰਵਾਨ ਕੀਤਾ ਔਰ ਇੱਥੋਂ ਤੱਕ ਉਹਨਾਂ ਨੂੰ ਮਜਬੂਰ ਕਰਤਾ ਸੀ ਵੀ ਉਹ ਘਰੋਂ ਨਹੀਂ ਸੀ ਨਿਕਲ ਸਕਦੇ, ਮੈਨੂੰ ਲੱਗਦਾ ਵੀ ਮੈਨੂੰ ਸ਼ੱਕ ਹੈ ਕਿ ਜਿਹੜੇ ਜਥੇਦਾਰ ਇਸ ਨੈਗੋਸੀਏਸ਼ਨ ਚੋਂ ਨਿਕਲ ਕੇ ਆਏ ਨੇ ਸੁਖਬੀਰ ਬਾਦਲ ਨਾਲ ਕਮਿਟਮੈਂਟ ਕਰਕੇ ਕਿ ਅਸੀਂ ਤੁਹਾਡੀ ਪੋਲਿਟਿਕਸ ਨੂੰ ਰਿਵਾਈਵ ਕਰਾਂਗੇ ਜੀ, ਤੁਹਾਨੂੰ ਅਕਾਲ ਤਖਤ ਤੋਂ ਕੋਈ ਖਤਰਾ ਨਹੀਂ ਹੋਣ ਦਿੰਦੇ, ਉਹ ਕਿਸੇ ਭਰਮ ਭੁਲੇਖੇ 'ਚ ਨੇ, ਉਹ ਸਕੱਤਰ ਮੁਲਾਜ਼ਮ ਬਣ ਕੇ ਰਹਿ ਜਾਣਗੇ, ਇਸ ਤੋਂ ਵੱਧ ਕੇ ਕੁਝ ਨਹੀਂ।
ਠੀਕ ਹੈ, ਬਿਲਕੁਲ। ਇਸ ਮਸਲੇ ਉੱਤੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.